ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਅੱਜ ਦੀ ਵੀਡੀਓ ਵਿੱਚ ਤੁਹਾਡੀ ਮੁਲਾਕਾਤ ਕਰਾਉਣੀ ਇੱਕ ਇਟਲੀ ਦੇ ਨੌਜਵਾਨ ਦੇ ਨਾਲ, ਜਿਹੜਾ ਇਟਲੀ ਦੇ ਵਿੱਚ ਕਾਫੀ ਸਾਲਾਂ ਤੋਂ ਰਹਿ ਰਿਹਾ। ਕੀ ਕੰਮਕਾਰ ਚੱਲ ਰਿਹਾ ਆ ਤੇ ਕੀ ਜ਼ਿੰਦਗੀ ਦਾ ਸੰਘਰਸ਼ ਰਿਹਾ ਹੁਣ ਤੱਕ, ਕਿੱਦਾਂ ਦਾ ਸਫ਼ਰ ਰਿਹਾ ਆ, ਤੇ ਸਾਰੀ ਗੱਲਬਾਤ ਹੋਊਗੀ ਤੇ ਗੱਲਾਂ ਬਾਤਾਂ ਹੋਰ ਵੀ ਵਿੱਚ ਹੋਣਗੀਆਂ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪਤਾ ਨਹੀਂ ਮਾਹੌਲ ਕਿੱਧਰ ਨੂੰ ਤੁਰ ਪੈਣਾ। ਠੀਕ ਆ, ਕੁਝ ਵੀ ਹੋ ਸਕਦਾ। ਤੇ ਆਜੋ ਫਿਰ ਕਰੀਏ ਗੱਲਬਾਤ। ਤੇ ਹੁਣ ਹੋਣਗੀਆਂ ਭਾਜੀ ਨਾਲ ਸਿੱਧੀਆਂ ਗੱਲਾਂ ਬਾਤਾਂ ਹੈ।
ਠੀਕ ਹੈ ਜੀ।
ਤੇ ਜਿੱਦਾਂ ਗੱਲ ਕੀਤੀ ਵੀ ਸੰਗੀ ਬਿਲਕੁਲ ਨਾ, ਵੀ ਕੈਮਰਾ ਲੱਗਾ ਵੀ ਨਰਵਸ ਨਹੀਂ ਹੋਣਾ, ਵੀ ਪਤਾ ਨਹੀਂ ਕੀ ਹੋ ਜਾਣਾ, ਕੁਝ ਨਹੀਂ ਹੋਣਾ।
ਹਾਂਜੀ, ਠੀਕ ਹੈ ਜੀ।
ਨਾਰਮਲੀ ਆਪਾਂ ਗੱਲਾਂ ਹੀ ਕਰਨੀਆਂ, ਆਪਣੀਆਂ ਪਰਿਵਾਰਕ ਗੱਲਾਂ ਹੀ, ਹਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ, 16 ਸਾਲ ਹੋ ਗਏ ਭਾਜੀ।
ਕਿੰਨੇ ਕੁ ਸਾਲ ਹੋ ਗਏ ਇਟਲੀ 'ਚ ਆਇਆ ਨੂੰ? 16 ਸਾਲ ਹੋ ਗਏ ਨਾ। ਤੇ ਵਾਲ ਇੱਥੇ ਆਣ ਕੇ ਚਿੱਟੇ ਹੋਏ ਨਾ?
ਵਾਲ ਹਾਂਜੀ, ਕੁਛ ਪਹਿਲਾਂ ਵੀ ਚਿੱਟੇ ਸੀਗੇ, ਝੂਠ ਨਹੀਂ ਹੈਗਾ, ਪਰ ਬਿਰਲੇ ਸੀਗੇ।
ਹਾਂ, ਪਰ ਇੱਥੇ ਛੇਤੀ ਚਿੱਟੇ ਹੁੰਦੇ ਨਾ, ਪਾਣੀ ਦਾ ਫਰਕ ਆ।
ਇੱਥੇ ਪਾਣੀ ਦਾ ਵੀ ਫਰਕ ਆ ਕੁਛ। ਮੈਂ ਮਹਿੰਦੀ ਵੀ ਲਾਉਣ ਲੱਗ ਪਿਆ, ਮੈਂ ਕਿਹਾ ਵੀ ਮੇਰੇ ਚਿੱਟੇ ਚੰਗੇ ਲੱਗਦੇ ਸੀ।
ਹਾਂ, ਰੰਗ ਲਾਉਣ ਲੱਗ ਪਏ।
ਉਹਨੇ ਕਰਦੇ ਕਰਦੇ ਮੇਰਾ ਸਾਰਾ ਸਿਰ ਹੀ ਚਿੱਟਾ ਕਰਤਾ।
ਇਹ ਕਹਿੰਦੇ ਨਹੀਂ ਹੁੰਦੇ, ਇਹ ਧੌਲੇ ਐਵੇਂ ਨਹੀਂ ਆਏ, ਵਾਲ ਚਿੱਟੇ ਐਵੇਂ ਨਹੀਂ ਹੋਏ ਨਾ, ਧੱਕੇ ਖਾ ਖਾ ਕੇ ਹੋਏ ਆ।
ਚਲੋ ਧੱਕੇ ਖਾ ਕੇ ਵੀ ਇੱਕ ਉੱਦਾਂ ਵੀ ਤੈਨੂੰ ਪਤਾ ਜਦੋਂ ਆਪਾਂ ਸੋਚਦੇ ਹਾਂ ਜ਼ਿਆਦਾ, ਫਿਰ ਆਪਾਂ ਨੂੰ ਟੈਨਸ਼ਨਾਂ ਦੀ ਵਜ੍ਹਾ ਦੇ ਨਾਲ ਵੀ ਆਉਂਦੇ ਆ ਕੁਛ, ਆਪਾਂ ਨੂੰ ਜ਼ੁਕਾਮ ਦਾ ਵੀ ਕਈ ਰੀਜਨ ਆ ਇਹਦੇ ਵਿੱਚ।
ਹਾਂ, ਟੈਨਸ਼ਨਾਂ ਤਾਂ ਬਹੁਤ ਹੁੰਦੀਆਂ। ਹੁਣ ਕੰਮਕਾਰ ਵਧੀਆ ਨਾ ਸੈੱਟ ਆ?
ਹੁਣ 3-4 ਸਾਲ ਹੋ ਗਏ ਭਾਜੀ, ਸੈੱਟ ਆ ਹੁਣ, ਸਹੀ ਆ।
ਸੈੱਟ ਆ ਹੁਣ। ਫੇਰ ਵੀ ਸਟਰਗਲ ਤਾਂ ਬਹੁਤ ਕਰਨੀ ਪਈ ਆ।
ਹਾਂਜੀ, ਸਟਰਗਲ ਭਾਜੀ ਆਪ ਨੂੰ ਹੀ ਕਰਨੀ ਪਈ ਤੇ ਕੋਈ ਨਹੀਂ ਕਿਸੇ ਦਾ ਸਾਥ ਦਿੱਤਾ ਅੱਜ ਤੱਕ ਕਦੀ ਕਿਸੇ ਨੇ।
ਸਾਥ ਹੀ ਕਿੱਦਾਂ, ਸਾਥ ਕੋਈ ਵੀ ਨਹੀਂ ਕਿਸੇ ਦਾ, ਵਾਹਿਗੁਰੂ ਦਾ ਸਾਥ ਚਾਹੀਦਾ, ਪਰਮਾਤਮਾ ਦਾ ਕਿਹਨਾਂ ਦਾ ਸਾਥ ਚਾਹੀਦਾ।
ਬਥੇਰੇ ਦੋਸਤ ਸੀਗੇ, ਕਿਸੇ ਨੇ ਸਾਥ ਨਹੀਂ ਦਿੱਤਾ ਭਾਜੀ। ਨਾ ਕਦੀ ਕਿਸੇ ਨੇ ਕੰਮ ਤੇ ਲਵਾਇਆ ਆ, ਜੋ ਕੰਮ ਘੱਟ ਸੀ ਉਦੋਂ ਕੋਈ ਵੀ ਨਹੀਂ ਬੁਲਾਉਂਦਾ ਸੀਗਾ, ਤੇ ਹੁਣ ਸਹੀ ਆ, ਹੁਣ ਆਪਾਂ ਨਹੀਂ ਬੁਲਾਈਦਾ, ਸਿੱਧੀ ਜਿਹੜੀ ਗੱਲ ਹੈ।
ਹਾਂ, ਅੱਛਾ, ਫਿਰ ਬੰਦਾ ਉੱਦਾਂ ਦਾ ਹੋ ਜਾਂਦਾ ਹਨਾ, ਬੰਦਾ ਉੱਦਾਂ ਦਾ ਹੋ ਜਾਂਦਾ ਜਿੱਦਾਂ ਦਾ ਫਿਰ।
ਉੱਦਾਂ ਹੀ ਹੋ ਗਿਆ ਆਪਾਂ, ਹਾਂ, ਕਿਉਂਕਿ ਮਾੜੇ ਟਾਈਮ 'ਚ ਨਹੀਂ ਤੁਹਾਡੇ ਨਾਲ ਕੋਈ ਖੜਾ ਹੋਇਆ ਤਾਂ ਫਿਰ ਹੁਣ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ।
ਹਾਂ, ਇਹ ਤਾਂ ਹੈ।
ਹਾਂ, ਜਿੰਨੀ ਆਪਣਾ ਕਿਸੇ ਦਾ ਹੋ ਸਕਦਾ ਆ ਉਨੀ ਹੈਲਪ ਕਰੀਦੀ ਜ਼ਰੂਰ ਹੈ।
ਚਲੋ ਵਧੀਆ ਗੱਲ ਹੈ,
ਕਿਸੇ ਸਿੱਧੇ ਰਾਹ ਪਾਈਦਾ, ਪੁੱਠੇ ਰਾਹ ਨਹੀਂ ਪਾਈਦਾ।
ਚੰਗੀ ਗੱਲ ਹੈ। ਜਿਹੜੇ ਬੰਦੇ ਨੇ ਜਿੱਥੋਂ ਆਪ ਨੂੰ ਬੰਦੇ ਨੂੰ ਠੋਕਰ ਲੱਗੀ ਹੋਵੇ, ਬੰਦੇ ਨੂੰ ਦੱਸਣਾ ਚਾਹੀਦਾ ਵੀ ਆਹ ਚੀਜ਼ ਇੱਦਾਂ।
ਹਾਂ, ਕਿਉਂਕਿ ਕਦੀ ਸਿੱਧੇ ਰਾਹ ਸਾਨੂੰ ਪਾਇਆ ਨਹੀਂ ਹੈਗਾ, ਤੇ ਪਰ ਮੈਂ ਇਹ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਕੋਈ ਪੁੱਠੇ ਰਾਹ ਜਾਵੇ।
ਹਾਂ, ਨਹੀਂ ਵਧੀਆ ਗੱਲ ਹੈ। ਕੰਮ ਕਿੱਦਾਂ ਹੁਣ?
ਹਾਂਜੀ, ਠੀਕ ਹੈ ਭਾਜੀ, ਵਧੀਆ।
ਚਾਕਲੇਟ ਬਣਾਉਂਦੇ ਨਾ ਤੁਸੀਂ?
ਹਾਂਜੀ,
ਕੀ ਹਿਸਾਬ ਕਿਤਾਬ ਹੁੰਦਾ ਇਹਦਾ ਚਾਕਲੇਟ ਦਾ?
ਚੌਕਲੇਟ ਭਾਜੀ ਆਪਾਂ ਬਣਾਈਦਾ ਪਾਸ
ਨਹੀਂ, ਤੁਸੀਂ ਚਾਕਲੇਟ ਬਣਾਉਂਦੇ ਆ ਜਾਂ ਚਾਕਲੇਟ ਜਿਹੜੇ ਉਹ ਬੜੇ ਸਾਰੇ ਆਂਡੇ ਹੁੰਦੇ ਆ?
ਓਵਾ ਬਣਾਉਂਦੇ ਭਾਜੀ, ਓਵਾ। ਵੱਡੇ ਸਾਰੇ ਜੇ ਉਹ ਪਾਸਕੋ ਦੇ ਬਣਦੇ ਆ ਵੱਡੇ ਸਾਰੇ।
ਹਾਂ, ਆਂਡੇ ਜਿਹੜੇ ਵੱਡੇ
ਡਿਪੈਂਡ ਕਰਦਾ, ਮਤਲਬ 5 ਕਿੱਲੋ ਦਾ, 10 ਕਿੱਲੋ ਦਾ।
10-10 ਕਿਲੋ ਤੱਕ ਵੀ ਬਣਦੇ?
ਹਾਂਜੀ ਹਾਂਜੀ।
ਉਹ ਵੀ ਕਿੱਥੇ ਜਾਂਦੇ ਮਾਰਕੀਟਾਂ 'ਚ? ਤਾਂ ਆਪਾਂ ਨੋਰਮਲ ਕਿਲੋ ਵਾਲਾ ਐਡਾ ਐਡਾ ਹੁੰਦਾ।
ਨਹੀਂ ਭਾਜੀ, ਇਹ ਆਪਣੇ ਨੂੰ ਪਰਸਨਲ ਰਗਾਲੋ ਦਿੰਦੇ ਆ, ਉਹਦੇ ਵਿੱਚ ਮਤਲਬ ਕਿ ਤੁਹਾਡੇ ਕੋਲ ਉਹਦੇ ਵਿੱਚੋਂ ਉਹ ਤੁਹਾਨੂੰ ਪਾਇਆ ਹੁੰਦਾ ਆ।
ਨਹੀਂ ਨਹੀਂ, ਫਿਰ ਆਂਡਾ ਵੱਧ ਤੋਂ ਵੱਧ ਕਿੱਡੇ ਕੁ ਸਾਈਜ਼ ਦਾ ਹੁੰਦਾ ਉਹ?
ਐਡਾ ਭਾਜੀ।
ਅੱਛਾ, ਐਡੇ ਐਡੇ ਵੱਡੇ ਵੀ ਹੁੰਦੇ ਆ, ਜਾਣੀ ਕਿ 2-2 ਫੁੱਟ 3-3 ਫੁੱਟ ਦੇ।
ਹਾਂਜੀ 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 ਹਾਂਜੀ।
ਉਹ ਮੈਂ ਨਹੀਂ ਦੇਖਿਆ ਅਜੇ ਤੱਕ ਯਾਰ।
ਉਹਦੇ ਭਾਜੀ ਸਪੈਸ਼ਲ ਰਗਾਲੋ ਹੁੰਦੀ ਭਾਜੀ।
ਹਾਂ, ਫਿਰ ਉਹ ਆਪਣੇ ਇਟਲੀ 'ਚ ਰਹਿੰਦੇ ਜਾਂ ਬਾਹਰ ਜਾਂਦੇ ਕਿਤੇ?
ਮਤਲਬ ਕਿ ਮਾਰਕੀਟ 'ਚ ਆਪਣੇ ਪਰਸਨਲੀ ਵੇਚਦੇ ਆ ਜਿੱਦਾਂ, ਜਾਂ ਕਿਸੇ ਨੂੰ ਰਗਾਲੋ ਦੇਣੀ ਆ, ਉਹ ਲਾਲਚ ਨੂੰ ਮਤਲਬ ਉਹਦੇ ਵਿੱਚ ਇੱਕ ਦੇ ਵਿੱਚ ਨਿਕਲਣਾ ਕੁਛ ਪਰਸਨ ਜਾਂ ਟਿਕਟ ਹੋ ਗਈ।
ਠੀਕ ਆ, ਠੀਕ ਆ। ਅੱਛਾ, ਉਹਦੇ ਵਿੱਚ ਕੁਛ ਪਾਉਂਦੇ ਆ ਤੁਸੀਂ?
ਹਾਂਜੀ ਹਾਂਜੀ, ਰਗਾਲੋ ਹੁੰਦੀ ਭਾਜੀ।
ਨਹੀਂ, ਜਿਹੜਾ ਆਂਡਾ ਉਹ ਤਿਆਰ ਹੁੰਦਾ ਉਹਦੇ ਵਿੱਚ ਪਾਇਆ ਹੁੰਦਾ ਕੁਛ?
ਹਾਂਜੀ, ਉਹਦੇ ਵਿੱਚ ਪਾਇਆ ਹੁੰਦਾ। ਹਾਂਜੀ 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 ਹਾਂਜੀ
ਹਾਂ, ਕੁਛ ਨਾ ਕੁਛ ਜਿੱਦਾਂ ਕੋਈ ਆਫਰ ਹੋ ਗਿਆ ਜਾਂ ਕੁਛ ਵੀ ਹੋ ਗਿਆ। ਸਹੀ ਹੈ, ਸਹੀ ਹੈ। ਜਾਣੀ ਕਿ ਜਿਹੜੇ ਗਿਫਟ ਦਿੰਦੇ ਆ ਕਿਸੇ ਨੂੰ, ਵਿੱਚ ਗਿਫਟ ਹੋਰ ਪਾਉਂਦੇ ਆ ਵਿੱਚ ਉਹਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਹੂੰ।
ਵਧੀਆ ਕੰਮ ਕਾਰ।
ਹਾਂਜੀ ਹਾਂਜੀ, ਠੀਕ ਹੈ।
ਮੈਂ ਸੋਚਦਾ ਤੁਸੀਂ ਚਾਕਲੇਟ ਤਿਆਰ ਕਰਦੇ ਆ, ਪਰ ਨਹੀਂ, ਤੁਸੀਂ ਯਾਨੀ ਕਿ
ਨਹੀਂ, ਚਾਕਲੇਟ ਪਿੱਛੇ ਬਣੀ ਬਣਾਈ ਆਉਂਦੀ, ਆਪਾਂ ਆਂਡੇ ਤਿਆਰ ਕਰਦੇ ਹਾਂ।
ਸ਼ੇਪ ਤਿਆਰ ਕਰਦੇ ਆ, ਸ਼ੇਪਾਂ ਤਿਆਰ ਕਰਦੇ ਆ ਚੀਜ਼ ਦੀਆਂ ਜਿਹੜੀ ਵੀ ਸਾਈਜ਼।
ਸ਼ੇਪ ਤਿਆਰ ਕਰਦੇ ਹਾਂ, ਹਾਂਜੀ ਹਾਂਜੀ। ਸਾਈਜ਼ ਹੋ ਗਿਆ 3 ਦਾ, 2 ਦਾ, 5 ਦਾ, 10 ਦਾ, ਇੱਦਾਂ।
ਹਾਂ ਹਾਂ, ਚਲੋ ਵਧੀਆ ਫਿਰ ਤਾਂ।
ਹਾਂ ਹਾਂਜੀ।
ਸਾਫ ਸੁਥਰਾ ਕੰਮ ਹੁੰਦਾ। ਕਈ ਕਹਿੰਦੇ ਚਾਕਲੇਟ ਇੱਦਾਂ ਹੁੰਦੀ ਆ।
ਨਹੀਂ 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 ਭਾਜੀ, ਤੁਸੀਂ ਕਿਹੜਾ ਝੂਠ ਬੋਲਦਾ, ਅਸੀਂ ਆਪ ਖੁਦ ਸਫਾਈ ਕਰਦੇ ਹਾਂ।
ਹਾਂ
ਮੈਂ ਖੁਦ ਸਾਰਾ ਕੁਛ ਐਂਡ 'ਤੇ ਧੋਂਦੇ ਹੁੰਦੇ ਹਾਂ ਅਸੀਂ।
ਹਾਂ,
ਹੁਣ ਜਦੋਂ ਹੁਣ ਸਾਰਾ ਕੁਛ ਪਾਸਕੋ 'ਤੇ ਬੰਦ ਹੋ ਗਿਆ, ਕੰਮ ਚੱਲਦਾ ਰਹਿਣਾ, ਪਰ ਮਸ਼ੀਨਾਂ ਜਿਹਦੇ ਵਿੱਚ ਚੋਕਲੇਟ ਸਤੇਰਨੇ ਪੈਂਦੀ ਆ, ਉਹਦੇ ਵਿੱਚ ਚੋਕਲੇਟ ਪੈਂਦੀ ਆ, ਉਹ ਵੀ ਐਂਡ 'ਤੇ ਧੋਣੇ ਆ ਸਾਰੇ, ਟੂਬਾਂ ਤੱਕ ਧੋਈ ਦੀਆਂ।
ਨਹੀਂ ਉਹ ਤਾਂ ਪਤਾ ਹੀ ਆ, ਇੱਥੇ ਤਾਂ ਆਪਾਂ ਨੂੰ ਇਟਲੀ ਦਾ ਤਾਂ ਖਾਸ ਕਰਕੇ ਪਤਾ ਹੀ ਆ ਵੀ ਸਾਰੇ ਕੰਮ।
ਪਹਿਲਾਂ ਤੇਲ ਨਾਲ ਸਾਫ਼ ਕਰੀਦਾ ਆ ਸਾਰਾ ਹੀ, ਮਤਲਬ ਫਰੈਸ਼, ਫੇਰ ਬੂਰੋ ਦੇ ਨਾਲ।
ਹਾਂ ਹਾਂ ਹਾਂ, ਉਹ ਇਟਲੀ ਦਾ ਤਾਂ ਪਤਾ ਹੀ ਆ ਭਾਜੀ, ਕੰਮ ਹਰ ਇੱਕ ਕੰਮ ਇੱਥੇ ਪੂਰੀ ਸਾਫ ਸਫਾਈ ਨਾਲ ਹੁੰਦਾ।
ਹਾਂਜੀ ਹਾਂਜੀ। ਫਰੇਰੋ ਦਾ ਭਾਜੀ, ਫਰੇਰੋ ਉੱਦਾਂ ਨਹੀਂ ਹੈਗੀ, ਇੰਨਾ ਨੋਰਮਲ ਜੀ ਥੋੜ੍ਹਾ ਹੈਗੀ ਆ।
ਹਾਂ, ਕਿਹੜੀ ਚਾਕਲੇਟ ਜ਼ਿਆਦਾ ਬਣਦੀ ਤੁਹਾਡੇ? ਜਿਹੜੀ ਕੰਪਨੀ ਕਿਹੜੀ ਦੀ ਹੁੰਦੀ ਆ?
ਫਰੇਰੋ, ਨੋਵੀ, ਹੁਣ ਕਿੰਦਰ ਵੀ ਆਉਂਦੀ ਆ।
ਫਰੇਰੋ ਦੀ, ਨੋਵੀ, ਹਾਂ। ਕਿੰਡਰ ਜਿਹੜੀ ਹੁੰਦੀ।
ਕਿੰਦਰ ਫਰੇਰੋ ਇੱਕ ਹੀ ਆ, ਲਿੰਦ।
ਅੱਛਾ, ਹਾਂ, ਇਹ ਬਹੁਤ ਕੰਪਨੀਆਂ ਦੀ ਆ ਫਿਰ, ਜਾਣੀ ਕਿ ਚਾਕਲੇਟ ਤਾਂ ਸਾਰੀ ਉਹੀ ਆ, ਜਾਣੀ ਕਿ ਕੰਪਨੀਆਂ ਦੇ ਲੈਵਲ ਹੀ ਵੱਖਰੇ ਲੱਗਦੇ ਫਿਰ।
ਹਾਂਜੀ ਹਾਂਜੀ। ਨਹੀਂ, ਚੋਕਲੇਟ ਵੱਖਰੀ ਵੱਖਰੀ ਚੋਕਲੇਟ ਆ, ਫਲੇਵਰ ਵੱਖਰਾ ਵੱਖਰਾ।
ਚਾਕਲੇਟ ਵੀ ਵੱਖਰੀ ਹੁੰਦੀ ਆ? ਅੱਛਾ, ਚਾਕਲੇਟ ਫਿਰ ਉਹ ਕੰਪਨੀਆਂ ਭੇਜਦੀਆਂ ਹੋਣਗੀਆਂ।
ਕੰਪਨੀਆਂ ਭੇਜਦੀਆਂ ਪੈਕਿੰਗ ਵਾਸਤੇ।
ਹਾਂ, ਵੀ ਤੁਸੀਂ ਪੈਕਿੰਗ ਕਰਕੇ ਦੇ ਦਿਓ, ਉਹਨਾਂ ਨੇ ਤੁਹਾਨੂੰ ਦੱਸ ਦੇਣਾ ਵੀ ਇੱਦਾਂ ਦੀ ਸਾਨੂੰ ਚਾਹੀਦੀ ਚੀਜ਼ ਤੇ ਆਹ ਚੀਜ਼ ਬਣਾ ਦਿਓ।
ਹਾਂਜੀ ਹਾਂਜੀ। ਉਹਨਾਂ ਤੈਨੂੰ ਇੱਕ ਵਾਰ ਦੱਸ ਦੇਣਾ ਆ, ਤੈਨੂੰ ਇੱਦਾਂ ਪੂਰਾ ਬੰਗਾਲਾ ਤਿਆਰ ਕਰਕੇ, ਪੂਰੀ ਪੈਕਿੰਗ ਤਿਆਰ ਕਰਕੇ ਸਾਨੂੰ ਇੱਦਾਂ ਦੀ ਚਾਹੀਦੀ ਆ।
ਹਾਂ ਹਾਂ, ਤੇ ਤੁਹਾਨੂੰ ਇੱਦਾਂ ਨਹੀਂ ਲੱਗਾ ਕੋਈ ਆਪਣੇ ਬੰਦੇ ਯਾਰ ਇੱਥੇ ਹੋਰ ਆ ਜਾਊਗਾ, ਕੋਈ ਕੰਮ ਘੱਟ ਜਾਊਗਾ, ਇੱਦਾਂ ਨਹੀਂ ਹੁੰਦਾ ਕਦੇ?
ਨਾ ਭਾਜੀ, ਅਸੀਂ ਤਾਂ ਮੈਂ ਖੁਦ ਕਹਿੰਦਾ ਕਿ ਕੋਈ ਚੰਗਾ ਬੰਦਾ ਆਵੇ, ਪਰ ਚੰਗਾ ਬੰਦਾ ਆਵੇ, ਪਰ ਵਿੱਚ ਛਿੱਤਰ ਹੀ ਮਾਰਦੇ ਆ।
ਹਾਂ। ਕਿਉਂਕਿ ਮੋਸਟਲੀ ਆਪਣੇ ਬੰਦੇ ਇਹੀ ਗੱਲ ਕਹਿ ਦਿੰਦੇ ਹੁੰਦੇ ਆ, ਯਾਰ ਜੋ ਆਪਣਾ ਬੰਦਾ ਆਇਆ ਜੜਾ ਵੱਢੂਗਾ।
ਨਹੀਂ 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 ਨਹੀਂ, ਮੈਂ ਖੁਦ ਕਹਿੰਦਾ ਹੁੰਦਾ, ਮੈਂ ਹੁਣ ਵੀ ਭਾਵੇਂ ਪਾਕਿਸਤਾਨੀ ਹੋਵੇ ਚਾਹੇ ਇੰਡੀਅਨ ਹੋਵੇ, ਮੈਂ ਤਾਂ ਸਾਰੇ ਹੀ ਆ।
ਹਾਂ ਹਾਂ,
ਮੈਂ ਸਾਰੀ ਉਮਰ ਨਹੀਂ ਕੰਮ ਕਰਨਾ, ਕਿਉਂਕਿ ਮੈਂ ਕਦੀ ਵੀ ਛੱਡ ਸਕਦਾ, ਮੇਰਾ ਦਿਮਾਗ ਇੱਦਾਂ ਦਾ ਆ।
ਨਹੀਂ ਇਹ ਤਾਂ ਹੈ। ਹਾਂ, ਅੱਗੇ ਵੀ ਇੱਕ ਦੋ ਵਾਰੀ ਛੱਡੇ ਹੀ ਆ।
ਕਿਉਂਕਿ ਮੈਂ ਹੁਣ ਇਹੋ ਕੰਮ 'ਤੇ ਨਹੀਂ ਰਹਿਣਾ ਚਾਹੁੰਦਾ। ਮੇਰੀ ਸੋਚ ਇੱਦਾਂ ਦੀ ਆ ਵੀ ਕੁਛ ਨਾ ਕੁਛ ਆਪਣਾ ਕਰਨਾ ਚਾਹੁੰਦੇ ਆ।
ਹੂੰ, ਆਪਾਂ ਅੱਕ ਜੀਦਾ।
ਮੈਂ ਚਾਹੁੰਦਾ ਕਿ ਕੋਈ ਆਪਣਾ ਭੈਣ ਭਰਾ ਲੱਗੇ।
ਹਾਂ, ਆਪਣੇ ਵਧੀਆ ਬੰਦੇ ਆ,
ਹਾਂ, ਆਪਣੇ ਵਧੀਆ ਵੀ ਆ, ਬਸ ਵਿੱਚ ਗੰਦੇ ਵੀ ਆ।
ਮਾੜੇ ਵੀ ਹੈਗੇ ਆ, ਉਹ ਸਾਰੇ ਤਰ੍ਹਾਂ ਦੀ ਕਮਿਊਨਿਟੀ ਹੁੰਦੀ ਆ ਜੇ ਸੋਚਿਆ ਜਾਵੇ ਤਾਂ।
ਹਾਂ, ਪਰ ਅਸੀਂ ਸੋਚਦੇ ਕਿ ਆਪਣਾ ਬੰਦਾ ਕੰਮ ਕਰੇ ਕੋਈ, ਪਰ ਕੰਮ ਕਰਨਾ ਪੈਂਦਾ।
ਆਪਣਾ ਆ ਜਾਵੇ ਕੋਈ ਨਾ ਕੋਈ। ਯਾਨੀ ਕਿ ਇੱਧਰ ਇਹ ਆ ਤੁਹਾਡੇ ਏਰੀਏ ਦੇ ਵਿੱਚ ਜ਼ਿਆਦਾ ਮੈਂ ਦੇਖਿਆ ਚਾਕਲੇਟ ਦਾ ਕੰਮ ਜ਼ਿਆਦਾ ਨਾ।
ਹਾਂਜੀ ਹਾਂਜੀ, ਨੋਵੀ ਦੀ ਵੀ ਹੈਗੀ ਇੱਥੇ ਅਤੇ ਪੈਨਾਗੋਤੀ ਵੀ ਹੈਗੀ ਆ।
ਹਾਂ, ਇਹ ਤੁਹਾਡਾ ਕਿਹੜੀ ਆ ਸਟੇਟ ਪੈ ਜਾਂਦੀ ਆ? ਪਿਊਮੋਂਤੇ?
ਪੀਮੋਂਤੇ, ਹਾਂਜੀ।
ਹਾਂ, ਇਹ ਪਿਊਮੋਂਤੇ ਸਟੇਟ ਆ ਤੇ ਅਲੀਸਾਂਦਰੀਆ ਇਹ ਏਰੀਆ ਪੈਂਦਾ। ਕਿਹੜਾ ਪੈਂਦਾ ਇਹ?
ਅਲਸਾਂਦਰੀਆ ਸਿਰਾਵਾਲੇ।
ਅਲਸਾਂਦਰੀਆ ਸਿਰਾ ਵਾਲੇ, ਹਾਂ।
ਹਾਂਜੀ।
ਤੇ ਇੱਥੇ ਸਭ ਤੋਂ ਵੱਡੀ ਆਊਟਲੈਟ ਵੀ ਹੈਗੀ ਆ ਨਾ।
ਆਊਟਲੈਟ ਵੀ ਵੱਡੀ, ਇਹਦੇ ਕਰਕੇ ਫੇਮਸ ਆ।
ਹਾਂ, ਫੇਮਸ ਆ ਇੱਥੇ, ਕਿਉਂਕਿ ਹੁੰਦਾ ਨਾ ਕਈਆਂ ਨੂੰ ਵੀ ਕਿਹੜੀ ਸਾਈਡ ਤੇ ਹੋਊਗਾ ਇਹ ਚੀਜ਼ਾਂ ਤੇ ਇਹ।
ਹਾਂਜੀ। ਜਨੋਵੇ ਵਾਲੀ ਸਾਈਡ 'ਤੇ ਵੀ ਆਪਾਂ ਕਹਿ ਸਕਦੇ ਹਾਂ, ਜਨੋਵੇ ਵਾਲੀ ਸਾਈਡ 'ਤੇ, ਮਿਲਾਨ ਤੋਂ ਅੱਗੇ ਤੱਕ ਕੁਛ ਵੀ ਕਹਿ ਸਕਦੇ ਹਾਂ।
ਹਾਂ, ਜਿਨੋਵਾ ਪੈ ਜਾਂਦਾ। ਹਾਂ, ਮਿਲਾਨ ਸਾਈਡ ਨੂੰ ਰਹਿ ਜਾਂਦਾ, ਪਿਊਮੋਂਤੇ ਯਾਨੀ ਕਿ ਸਟੇਟ ਵੱਜਦੀ ਆ।
ਸੇਰਾ ਵਾਲੇ ਆਊਟਲੈਟ ਭਰ ਲਓ, ਸਾਰਾ ਕੁਝ ਪਤਾ ਲੱਗ ਜਾਂਦਾ।
ਹਾਂ, ਜੇ ਬੰਦੇ ਨੇ ਮੰਨ ਲਓ ਨਵੇਂ ਨੇ ਵੀ ਕਿਸੇ ਨੇ ਇੱਧਰ ਆਣ ਕੇ ਟਰਾਈ ਕਰਨਾ ਆ, ਘਰ ਬਾਹਰ ਸੌਖੇ ਲੱਭ ਜਾਂਦੇ ਇੱਧਰ ਕਿੱਦਾਂ?
ਹਾਂਜੀ ਹਾਂਜੀ।
ਭਾਅ ਜੀ ਡਿਪੈਂਡ ਕਰਦਾ, ਹੁਣ ਤੁਸੀਂ ਕੰਮ ਕਰਦੇ ਆ, ਤੁਹਾਡੇ ਕੋਲ ਮਤਲਬ ਕੋਈ ਜਾਣ ਪਛਾਣ ਵਾਲਾ ਹੈਗਾ ਫਿਰ ਤਾਂ ਘਰ ਲੱਭ ਪੈਂਦਾ ਆ।
ਹਾਂ, ਕਿਰਾਇਆ ਇੱਧਰ ਕਿੰਨਾ ਗਿਆ ਘਰ ਦਾ?
ਕਿਰਾਇਆ ਸਹੀ ਆ ਭਾਈ, 250-300 ਰੁਪਈਆ ਸਾਰਾ।
250-300 ਰੁਪਈਆ ਨਾ।
ਕੰਮਾਂ ਦੇ ਹਿਸਾਬ ਨਾਲ ਡਿਪੈਂਡ ਕਰਦਾ ਭਾਅ ਜੀ।
ਹਾਂ, ਤੇ ਜਿਹੜਾ ਹੁਣ ਚਾਕਲੇਟ ਦੀ ਫੈਕਟਰੀ ਦਾ ਕੰਮ ਕਰਦੇ ਆ, ਇਹ ਕਿੰਨੇ ਕੁ ਤੋਂ ਸਟਾਰਟਿੰਗ ਹੋ ਜਾਂਦੀ ਬੰਦੇ ਦੀ?
ਹਾਂਜੀ। ਨਹੀਂ, ਸਟਾਰਟਿੰਗ ਭਾਅ ਜੀ ਇਹਨਾਂ ਦੀ ਤਨਖਾਹਾਂ ਵੱਧੀਆਂ ਨਹੀਂ ਹੈਗੀਆਂ, ਤੁਹਾਨੂੰ ਪਤਾ ਇਟਲੀ ਵਿੱਚ।
ਨਹੀਂ, ਘੱਟੋ ਘੱਟ ਜਾਣੀ ਕਿ ਬੇਸ ਕਿੰਨਾ ਕੁ ਘੰਟੇ ਦਾ ਰੇਟ ਦਿੰਦੇ ਆ ਇਹ?
ਉਹੀ 6 ਕੁ ਰੁਪਈਏ, 6.5 ਰੁਪਈਏ।
6, 6.5 ਹਜ਼ਾਰ ਤੋਂ ਸਟਾਰਟ ਕਰਦੇ ਆ ਨਾ।
ਹਾਂਜੀ ਹਾਂਜੀ।
ਹਾਂ, ਫਿਰ ਹੌਲੀ ਹੌਲੀ ਚਲੋ ਜਿੱਦਾਂ ਜਿੱਦਾਂ ਬੰਦਾ ਪੁਰਾਣਾ ਹੁੰਦਾ ਲੈਵਲ ਉੱਪਰ ਜਾਂਦਾ ਆ।
ਜਿੱਦਾਂ ਪੁਰਾਣਾ ਹੁੰਦਾ ਉੱਦਾਂ ਲੈਵਲ ਵੱਧਦਾ ਜਾਂਦਾ ਹੈ, ਫਿਰ ਉਸ ਹਿਸਾਬ ਦੇ ਨਾਲ ਜਿੱਦਾਂ ਹੁਣ ਤੁਸੀਂ ਕੰਮ ਕਰਦੇ ਤੁਹਾਨੂੰ ਪਤਾ ਹੀ ਆ, ਜਿਹੜਾ ਬੰਦਾ ਕੰਮ ਕਰਦਾ ਉਹਨੂੰ ਗਾਂਹ ਫਿਰ ਅਗਲੇ।
ਹਾਂ ਹਾਂ, ਨਹੀਂ ਉਹ ਤਾਂ ਹਰੇਕ ਕੰਮ ਦੇ ਵਿੱਚ ਮੇਰੇ ਖਿਆਲ 670 ਕਿ 680 ਰੇਟ ਹੋਣਾ ਹੁਣ।
ਹਾਂਜੀ, ਇੰਨਾ ਕੁ ਹੀ ਆ ਭਾਅ ਜੀ।
ਹਾਂ ਨਾ, ਹਾਂ, ਕਿਉਂਕਿ ਇੰਨਾ ਆਪਣਾ ਘੱਟੋ ਘੱਟ ਰੇਟ ਇੰਨਾ ਗਿਆ ਮੇਰੇ ਖਿਆਲ 680 ਕਿ 685 ਇੰਨਾ ਕੁ ਸ਼ਾਇਦ।
ਹਾਂਜੀ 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 ਬਿਲਕੁਲ।
ਤੇ
ਹੁਣ ਮੈਂ ਲੱਕੜ ਦਾ ਕੰਮ ਕਰਕੇ ਆਇਆ ਭਾਅ ਜੀ, ਤੂੰ ਮੰਨਣਾ ਨਹੀਂ, ਉੱਥੇ ਇੱਕ ਪੋਜਾ ਵੀ ਨਹੀਂ ਕਰਨ ਦਿੰਦੇ ਉਹ।
ਹਾਂ ਹਾਂ, ਕਈ ਮਾਲਕ ਇੱਦਾਂ ਦੇ ਹੀ ਆ ਨਾ, ਕਈ ਕੰਮ ਹੀ ਇੱਦਾਂ ਦੇ ਹੁੰਦੇ ਆ।
ਨਹੀਂ, ਕੰਮ ਹੀ ਇੱਦਾਂ ਦੇ ਆ ਭਾਅ ਜੀ, ਤੁਸੀਂ ਉਹ ਕੰਮ ਖੜ੍ਹਾ ਨਹੀਂ ਕਰ ਸਕਦੇ, ਮਸ਼ੀਨ ਖੜ੍ਹੀ ਨਹੀਂ ਕਰ ਸਕਦੇ,
ਹਾਂ। ਹੂੰ,
ਕਿਉਂਕਿ ਹੁਣ ਵਾਧੂ ਬੰਦਾ ਥੋੜ੍ਹਾ ਰੱਖਣਾ ਉਹਨਾਂ ਨੇ ਪੋਜਾ ਕਰਾਉਣ ਵਾਸਤੇ।
ਇਹ ਤਾਂ ਹੈਗਾ ਹੀ ਆ।
ਹੈ ਨਾ, ਉਹ ਕਹਿੰਦੇ ਜਾ ਆਓ ਅਤੇ ਜਲਦੀ ਆ ਜਾਓ, ਫਿਰ ਉਹੀ ਉਸ ਹਿਸਾਬ ਨਾਲ ਉਹਨਾਂ ਨੇ ਦੁਪਹਿਰ ਨੂੰ ਖੜ੍ਹੀ ਕਰਨੀ ਹੁੰਦੀ ਡੇਢ ਘੰਟਾ, ਉਸ ਟਾਈਮ ਤੁਸੀਂ ਬ੍ਰੇਕ ਕਰੋ ਬਸ।
ਹਾਂ ਹਾਂ
5 ਘੰਟੇ ਉਹ ਅਤੇ 4 ਘੰਟੇ ਉਹ, 9 ਘੰਟੇ ਖੜ੍ਹੇ ਟਾਈਮ ਹੀ ਲਾਉਣਾ ਹੈ। ਵਿੱਚੇ ਉਹ ਇੱਕ ਸੈਕਿੰਡ ਦੇ ਵਿੱਚ, ਮਿੰਟ ਵਿੱਚ ਪਿਸ਼ਾਬ ਕਰਕੇ ਆਉਣਾ, ਨਾਲ ਹੀ ਕਫੇ ਲੈ ਆਓ, ਉੱਥੇ ਖੜ੍ਹੇ ਹੋ ਕੇ ਕਫੇ ਪੀਣੀ ਆ।
ਹਾਂ। ਤੇ ਹੁਣ ਤਾਂ ਚਲੋ ਸਾਰਾ ਕੁਝ ਸੈੱਟ ਆ, ਤੇ ਪਹਿਲਾਂ ਕਿੱਦਾਂ ਦਾ ਫਿਰ ਸਟਰਗਲ, ਕੀ ਕੁਛ ਕਰਨਾ ਪਿਆ ਇੱਥੇ, ਕੀ ਕੁਛ ਦੇਖਿਆ, ਜਾਣੀ ਕਹਿ ਸਕਦਾ ਵੀ ਅੰਤ ਜਿਹੜਾ ਹੁੰਦਾ ਕਹਿੰਦਾ ਮੈਂ ਆਹ ਚੀਜ਼ ਦੇਖੀ ਆ ਇੱਥੇ ਇਟਲੀ ਦੇ ਵਿੱਚ ਆਣ ਕੇ।
ਹੂੰ। ਪਹਿਲਾਂ ਭਾਅ ਜੀ ਬਹੁਤ, ਭਾਅ ਜੀ ਬਥੇਰਾ ਕੁਝ ਦੇਖਿਆ, ਉਤਰਾਅ ਚੜ੍ਹਾਅ, ਬਥੇਰੇ ਕੰਮ ਕੀਤੇ ਆ ਜਿੱਦਾਂ ਮਤਲਬ।
ਕੋਈ ਸਮਾਂ ਇੱਦਾਂ ਦਾ ਬੰਦੇ ਦੀ ਜ਼ਿੰਦਗੀ ਦਾ ਹੁੰਦਾ ਵੀ ਆਹ ਬਹੁਤ ਮਾੜਾ ਸੀ ਯਾਰ, ਜਿਹਨੂੰ ਯਾਦ ਕਰਨਾ ਚਾਹਵੇਂ, ਵੀ ਹੋਵੇ ਕੋਈ ਇੱਦਾਂ ਦਾ ਪਲ ਵੀ ਜੇ
ਨਹੀਂ, ਕੰਮ ਭਾਅ ਜੀ ਬਹੁਤ ਕੀਤਾ, ਕੰਮ ਗੰਦਾ ਵੀ ਕੀਤਾ, ਭਾਰਾ ਵੀ ਕੀਤਾ ਆ।
ਘਟੀਆ ਤੋਂ ਘਟੀਆ ਕੰਮ ਕਿਹੜਾ ਤੇਰੀ ਜ਼ਿੰਦਗੀ ਦਾ ਰਿਹਾ ਹੁਣ ਤੱਕ?
ਆਹੀ ਮਤਲਬ ਲੱਕੜ ਦਾ ਜਿਹੜਾ ਸਫਾਈ ਕਰਦੇ ਹੁੰਦੇ ਖੱਡਿਆਂ ਦੇ ਵਿੱਚ ਭਾਅ ਜੀ।
ਖੱਡਿਆਂ ਦੇ ਵਿੱਚ ਸਫਾਈ ਦਾ ਮਤਲਬ?
ਇਹਨਾਂ ਦੀ ਭਾਅ ਜੀ ਉਹ ਜਿਹੜੀ ਹੁਣ ਲੱਕੜ ਬਣਦੀ ਹੈ ਨਾ, ਉਹਦਾ ਕੋਲਾ ਕਾਲਾ ਜਿਹੜਾ ਹੁੰਦਾ, ਮਤਲਬ ਕਿ ਜਦੋਂ ਆਪਾਂ ਉਹ ਸਾਰਾ ਗਟਰ ਦੇ ਵਿੱਚ ਚਲ ਜਾਂਦਾ।
ਉਹ ਕਿੱਥੇ ਕੰਮ ਕੀਤਾ?
ਉਹ ਗਟਰ ਸਾਫ਼ ਕਰਨ ਜਾਂਦੇ ਹੁੰਦੇ ਸੀ ਭਾਅ ਜੀ ਉੱਥੇ ਕੀ ਚਜੋਲੇ, ਨਹੀਂ ਨਹੀਂ ਚਜੋਲੇ ਨਹੀਂ, ਕਜ਼ਾਲੇ।
ਇੱਥੇ ਲੱਗ ਗਈ ਕਿਤੇ?
ਇੱਥੇ 1.5 ਘੰਟੇ ਦੀ ਵਾਟ ਹੈ
ਅੱਛਾ, ਉਹ ਤੁਸੀਂ ਗਟਰ ਸਾਫ਼ ਕੀਤੇ ਜਾਣੀ ਕਿ।
ਜੀ।
ਕਹਿ ਹੀ ਦੇਣਾ, ਕਹਿਣਾ ਬਾਹਰ ਆਣ ਕੇ ਕਹਿਣਾ ਕੀ ਕੀਤਾ,
ਦੂਜੇ ਵੱਡੇ ਬੂਟ ਪਾ ਕੇ ਏਡਾ ਏਡਾ ਮੋਟਾ ਮੱਛਰ ਹੁੰਦਾ, ਬੜਾ ਮੋਟਾ ਮੱਛਰ ਹੁੰਦਾ ਹੈ।
ਅਸਤਬਾਲੀਆਂ ਪਾ ਕੇ ਮੱਛਰ ਫਿਰ ਗਟਰਾਂ ਦੇ ਵਿੱਚ ਵੜ ਜਾਣਾ।
ਮੱਛਰ ਗਟਰ ਦੇ ਵਿੱਚ ਹੋਰ ਕੀ ਹੁੰਦਾ ਭਾਅ ਜੀ? ਹਾਂ, ਫਿਰ ਉਹ ਸਾਰਾ ਗੰਦ ਕੱਢਣਾ ਵਿੱਚੋਂ,
ਹਾਂ, ਤੁਸੀਂ ਤਾਂ ਫਿਰ ਬਹੁਤ।
ਪਰ ਪੈਸੇ ਨਹੀਂ ਇੰਨੇ ਮਿਲਦੇ ਹੁੰਦੇ ਸੀ
ਹਾਂ, ਇਹ ਚੀਜ਼ ਹੈਗੀ ਆ, ਮੈਂ ਇੱਕ ਚੀਜ਼ ਦੇਖੀ ਹੈ ਇਸ ਕੰਟਰੀ ਦੇ ਵਿੱਚ ਆਣ ਕੇ, ਜਦੋਂ ਆਪਾਂ ਨਾ ਕਿਸੇ ਹੋਰ ਇੰਗਲਿਸ਼ ਕੰਟਰੀ ਦੀ ਗੱਲ ਕਰੀਏ ਨਾ, ਜੇ ਉੱਥੇ ਕੰਮ ਮਾੜੇ ਆ ਤਾਂ ਉੱਥੇ ਪੇ ਜ਼ਿਆਦਾ ਕਰਦੇ ਆ, ਪਰ ਇੱਥੇ ਯਾਨੀ ਕਿ ਜਿਹੜੇ ਉੱਪਰਲੇ ਕਾਪੋ ਆ ਨਾ, ਉਹ ਬੰਦੇ ਨੂੰ ਦਬਾ ਲੈਂਦੇ ਇਸ ਚੀਜ਼ ਦੇ ਵਿੱਚ।
ਉਸ ਟਾਈਮ, ਬਹੁਤ ਟਾਈਮ ਮਾੜਾ ਸੀ। ਤੁਹਾਡੇ ਕੋਪਰੇਟਿਵ ਵਜੇ ਤਾਂ ਡਿਪੈਂਡ ਕਰਦਾ ਕਿ ਤੁਹਾਡੇ ਕਿੰਨੀ ਪੇ ਕਰਦੀ ਨਹੀਂ ਪੇ ਕਰਦੀ ਹੈ ਕਿ ਚਲੋ ਉਸ, ਕਿਉਂਕਿ ਆਪਾਂ ਮਜਬੂਰੀ ਹੁੰਦੀ ਆ, ਆਪਾਂ ਇੱਕ ਬੋਲੀ ਨਹੀਂ ਆਉਂਦੀ।
ਹਾਂ ਹਾਂ, ਗਟਰ ਸਾਫ਼ ਕਰਨ ਤੋਂ ਲੈ ਕੇ ਹੁਣ ਇੱਥੇ ਤੱਕ ਆ ਗਿਆ। ਨਹੀਂ,
ਫਿਰ ਮੈਂ ਉਹ ਤੋਂ ਕੰਮ ਬਹੁਤ ਕੀਤਾ, ਫਿਰ ਉਹਨੇ ਇੱਦਾਂ 2-3 ਮਹੀਨੇ ਇੱਦਾਂ ਫਿਰ ਮੈਨੂੰ ਤਨਖਾਹ ਨਹੀਂ ਚੰਗੀ ਤਰ੍ਹਾਂ ਦਿੱਤੀ।
ਅੱਛਾ।
180 ਘੰਟੇ 200 ਘੰਟਾ ਲਵਾ ਕੇ ਬਾਅਦ 'ਚ 400-450 ਰੁਪਏ ਤਨਖਾਹ ਦਾ ਦਿੱਤਾ। ਫਿਰ ਮੈਂ ਉਹਨੂੰ ਕੰਮ ਛੱਡਤਾ ਜੀ।
ਅੱਛਾ, ਪੇਪਰ ਹੈਗੇ ਸੀ ਕੋਲ?
ਪੇਪਰ ਹੈਗੇ ਸੀ, ਹਾਂਜੀ।
ਅੱਛਾ, ਚਲੋ ਫਿਰ ਵੀ ਨਹੀਂ ਪੈਸੇ ਦਿੱਤੇ ਨਾ।
ਹਾਂਜੀ।
ਨਹੀਂ ਤਾਂ ਕਹਿਣਾ ਪੇਪਰ ਨਾਲ ਜਿਹਦੇ ਕੋਲ ਹੈ ਨਹੀਂ ਕਿ ਉਹਦੇ ਨਾਲ ਧੱਕਾ ਹੁੰਦਾ ਆ।
ਨਹੀਂ, ਸਾਰਿਆਂ ਦੇ ਪੈਸੇ ਤਾਂ ਕੱਟਦੀ ਸੀਗੀ, ਕਿਉਂਕਿ ਕੋਈ ਨਹੀਂ ਖੜ੍ਹਾ ਹੋਇਆ ਮੇਰੇ ਨਾਲ।
ਅੱਛਾ।
ਫਿਰ ਮੈਂ ਇਕੱਲਾ ਹੀ ਖੜ੍ਹਾ ਹੋਇਆ ਸੀ, ਮੈਂ ਕਿਹਾ ਮੈਂ ਨਹੀਂ ਕੰਮ ਕਰਨਾ।
ਹਾਂ ਹਾਂ।
ਫਿਰ ਮੇਰੇ ਨਾਲ ਕੋਈ ਨਹੀਂ ਖੜ੍ਹਾ। ਫਿਰ ਮੈਂ ਹਫ਼ਤਾ 15-20 ਦਿਨ ਮੈਂ ਘਰ ਰਿਹਾ ਹਾਂ, ਕਿਸੇ ਦਾ ਕੋਈ ਫੋਨ ਨਹੀਂ ਆਇਆ ਜਾਂ ਕਿੱਦਾਂ ਹੈ ਨਾ।
ਹੂੰ।
ਫਿਰ ਇਹਨਾਂ ਦਾ ਫੋਨ ਆਇਆ ਸੀ ਮੈਨੂੰ ਸਿੱਧਾ ਵੀ ਤੂੰ ਆ ਜਾ ਸਾਡੇ ਕੋਲ ਕੰਮ 'ਤੇ ਸਿੱਧਾ।
ਅੱਛਾ। ਹਾਂ, ਚਲ ਇੱਥੇ ਤਾਂ ਵਧੀਆ ਰਿਹਾ ਜਦੋਂ ਦਾ ਆ।
ਫਿਰ ਇੱਥੇ ਵਧੀਆ ਨੇ, ਇਹਨਾਂ ਨੇ ਵੀ ਕਨੈਕਟ ਨਹੀਂ ਕੀਤਾ। ਫਿਰ ਸਾਲ ਦੇ ਉਹੀ 8 ਮਹੀਨੇ ਕਰਤਾ, 6 ਮਹੀਨੇ ਕਰਤਾ, 7 ਮਹੀਨੇ ਕਰਤਾ, ਤੰਗ ਕਰਨ ਲੱਗ ਪਏ।
ਅੱਛਾ। ਪਹਿਲਾਂ ਤਾਂ ਇਹ ਚੀਜ਼ ਤਾਂ ਸਾਰਿਆਂ ਨੇ ਦੇਖੀ ਆ ਹਨਾ, ਵੀ ਯਾਨੀ ਕਦੀ ਸਟਰਗਲ ਲਾਈਫ ਤਾਂ ਹਰ ਇੱਕ ਬੰਦਾ।
ਫਿਰ ਸਟਰਗਲ ਕੀਤੀ ਫਿਰ ਹੋਰ। ਫਿਰ ਮੈਂ ਆਪਣੇ ਫਰੈਂਡਾਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਇੱਥੇ ਨਹੀਂ ਰਹਿਣਾ। ਫਿਰ ਮੈਨੂੰ ਇੱਧਰੋਂ ਔਫਰ ਆ ਗਈ, ਕਹਿੰਦਾ ਚੱਲ ਤੂੰ ਇੱਥੇ ਸਾਲੇ 'ਚ ਆ ਜਾ ਫਰਮਾਜੋ 'ਤੇ।
ਸਾਲੇ ਅੱਛਾ, ਫਰਮਾਜੋ ਬਣਾਈ ਤੁਸੀਂ? ਹਾਂ, ਉੱਥੇ ਮੈਂ ਵੀ ਆਇਆ ਸੀ ਉਦੋਂ।
ਹਾਂਜੀ ਹਾਂਜੀ। ਫਿਰ ਮੈਂ ਉੱਥੇ ਗਿਆ।
ਹਾਂ
ਫਿਰ ਉੱਥੇ ਮੈਂ ਗਿਆ, ਫਿਰ ਉੱਥੇ ਵੀ ਜਦੋਂ ਮੈਂ ਕੰਮ ਕਰਨ ਲੱਗ ਪਿਆ, ਫਿਰ ਮਾਲਕ ਦੇਖ ਕੇ ਕਹਿੰਦਾ ਕਿ ਨਹੀਂ ਯਾਰ ਹੁਣ ਤੂੰ ਇਕੱਲੇ ਨੇ ਕੰਮ ਕਰਨਾ, ਪਹਿਲਾਂ ਦੋ ਬੰਦੇ ਕੰਮ ਕਰਦੇ ਸੀ।
ਹਾਂ
ਫਿਰ ਮੈਂ ਕਿਹਾ ਮੈਂ ਨਹੀਂ ਕਰ ਸਕਦਾ, ਮੈਂ ਇਕੱਲਾ ਕੰਮ ਨਹੀਂ ਕਰ ਸਕਦਾ, ਕਿਉਂਕਿ ਫਰਮਾਜੋ ਦਾ ਲਾਈਫ ਟਾਈਮ ਕੰਮ ਨਹੀਂ ਕਰ ਸਕਦਾ ਬੰਦਾ।
ਹਾਂ, ਭਾਰਾ ਕੰਮ ਸੀ।
ਫਿਰ ਉਹ ਛੱਡਿਆ। ਫਿਰ ਹੋਰ ਬੰਦੇ ਨੂੰ ਮੈਂ ਫੋਨ ਕੀਤਾ, ਫਿਰ ਲੱਕੜ ਦਾ ਕੰਮ ਕੀਤਾ।
ਚੱਲ ਤੂੰ ਇੱਕ ਮੈਂ ਇੱਕ ਚੀਜ਼ ਹੁਣ ਇੱਥੇ ਇਹ ਵੀ ਗੱਲ ਕਰਦਾ, ਹੁਣ ਤੇਰਾ ਤੈਨੂੰ ਇੱਥੋਂ ਫਰਮਾਜੋ ਵਾਲੇ ਬੰਦੇ ਕੋਲ ਵੀ ਤੂੰ ਗਿਆ ਨਾ, ਉਹ ਵੀ ਕਿਸੇ ਨੇ ਸੱਦਿਆ ਹੋਣਾ ਹਨਾ, ਤੇ ਉਹ ਵੀ ਦੇ ਲੋ ਬੰਦੇ ਚੰਗੇ ਸੀ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਵੀ ਕਿਸੇ ਨੇ ਲਵਾਇਆ। ਹਾਂਜੀ ਹਾਂਜੀ ਹਾਂਜੀ, ਉਹ ਵੀ।
ਜੇ ਆਪਾਂ ਗੱਲ ਕਰਦੇ ਸੀ ਨਾ ਕਈ ਵਾਰੀ ਵੀ ਯਾਰ ਬੰਦੇ ਮਾੜੇ ਬਹੁਤ ਆ, ਪਰ ਚੰਗੇ ਵੀ ਹੈਗੇ ਆ।
ਨਹੀਂ ਨਹੀਂ, ਬੰਦੇ ਚੰਗੇ ਸੀਗੇ, ਮੈਂ ਕਾਹਤੋਂ ਕਵਾਂ ਮਾੜੇ ਸੀ ਸਾਰੇ, ਪਰ ਖਾ ਕੇ ਗਿਆ ਸੀ।
ਹਾਂ ਹਾਂ, ਨਹੀਂ ਨਹੀਂ ਉਹ ਹਾਂ
ਮੈਂ ਕਿਹਾ ਹੁਣ ਨਹੀਂ ਰੁਕਣਾ। ਜੇ ਮੈਂ ਇੱਥੋਂ ਨਾ ਜਾਂਦਾ, ਇਹਨਾਂ ਨੇ ਮੈਨੂੰ ਇੱਦਾਂ ਕਰਨੀ ਸੀ। ਫਿਰ ਮੈਨੂੰ ਇੱਥੋਂ ਚਲ ਗਿਆ ਆ ਤਾਂ ਫਿਰ ਇਹਨਾਂ ਨੇ ਬੁਲਾਇਆ, ਉਹ ਵੀ ਦੇ ਵਿੱਚ ਰਾਜ ਹੀ ਸੀਗਾ।
ਹਾਂ। ਪੈਸੇ ਕਿੰਨੇ ਕੁ ਲਾ ਕੇ ਆਏ ਸੀ ਇੱਥੇ ਇਟਲੀ 'ਚ?
ਪੈਸੇ ਭਾਜੀ ਬਥੇਰੇ ਲੱਗ ਗਏ ਉਦੋਂ, ਤੁਸੀਂ ਹਿਸਾਬ ਲਾ ਲਓ ਕਿ 9 ਲੱਖ ਰੁਪਈਆ ਉਹ ਹੀ ਲਾਇਆ ਸੀ।
ਕਿਹੜੇ ਸੰਨ 'ਚ ਆਏ ਨੇ?
2009 'ਚ।
2009 'ਚ 9 ਲੱਖ ਰੁਪਈਆ।
9 ਲੱਖ ਰੁਪਈਆ, 4.5 ਲੱਖ 'ਚ ਗੱਲ ਹੋਈ ਸੀ।
ਕਿ ਅੱਛਾ, ਉਹ 'ਚ ਵੀ ਧੋਖਾ?
ਉਹ 'ਚ ਵੀ ਧੋਖਾ।
ਯਾਨੀ ਕਿ ਸ਼ੁਰੂ ਤੋਂ ਸਟਾਰਟਿੰਗ ਹੀ ਧੋਖਿਆਂ ਤੋਂ ਹੋਈ ਹੈ।
ਮੈਂ ਆਉਣਾ ਨਹੀਂ ਚਾਹੁੰਦਾ ਸੀਗਾ, ਮੈਂ ਆਉਣਾ ਨਹੀਂ ਚਾਹੁੰਦਾ ਸੀ, ਮੈਂ ਇੱਥੇ ਆਉਣਾ ਨਹੀਂ ਚਾਹੁੰਦਾ, ਇਟਲੀ ਖੁਸ਼ ਨਹੀਂ ਸੀ ਆ ਕੇ।
ਹਾਂ।
ਮੈਂ ਕਿਹਾ ਮੈਂ ਜਾਣਾ ਹੀ ਨਹੀਂ ਬਾਹਰ, ਮੈਨੂੰ ਇੱਥੇ ਜੇ ਕੁਛ ਕਰਨਾ ਤਾਂ ਕਰ ਦਿਓ।
ਅੱਛਾ। ਹਾਂ,
ਇੱਥੇ ਕਰਕੇ ਨਹੀਂ ਦਿੱਤਾ ਕਿਸੇ ਨੇ ਇੰਡੀਆ। ਫਿਰ ਬਾਅਦ ਵਿੱਚ ਕਹਿੰਦੇ ਕਿ ਤੁਸੀਂ ਰਿਸ਼ਤੇਦਾਰੀ ਖਰਾਬ ਹੁੰਦੀ ਆ।
ਉਦੋਂ ਮੋਸਟਲੀ ਸੋਚ ਹੀ ਇਹ ਸੀ ਵੀ ਬਾਹਰ ਜਾਣਾ, ਹਰ ਕੋਈ ਕਹਿੰਦਾ ਨਹੀਂ ਨਹੀਂ ਨਹੀਂ, ਘਰਦਿਆਂ ਦੀ ਵੀ ਸੋਚ ਇਹ ਸੀ ਇਹਨੂੰ ਬਾਹਰ ਕੱਢੋ ਵੀ ਕਹਿਣਾ ਕੰਮ ਸੈੱਟ ਹੋ ਜਵੇ।
ਮੇਰੀ ਸੋਚ ਨਹੀਂ ਸੀਗੀ। ਹਾਂਜੀ ਹਾਂਜੀ, ਮੇਰੀ ਨਹੀਂ ਸੋਚ, ਮੈਂ ਇਹ ਸੱਚੀ ਗੱਲ ਹੈ, ਮੇਰੀ ਸੋਚ ਨਹੀਂ।
ਹਾਂ,
ਮੈਂ ਕਿਹਾ ਜੋ ਮਰਜ਼ੀ ਹੋ ਜਾਵੇ, ਮੈਂ ਇੱਥੇ ਸੈੱਟ ਕਰਨਾ।
ਉੱਥੇ ਵੀ ਕੰਮ ਬਹੁਤ ਕੀਤਾ ਨਾ।
ਭਾਅ ਜੀ ਉੱਥੇ 12-13 ਸਾਲ ਦਾ ਕੰਮ ਹੀ ਕਰੀ ਜਾਂਦਾ।
ਹਾਂ, ਉੱਥੇ ਕਿਹੜਾ ਕੰਮ ਕੀਤਾ ਜ਼ਿਆਦਾ?
ਮੈਂ ਬਥੇਰੇ ਕੰਮ ਕੀਤੇ, ਇਲੈਕਟ੍ਰੀਸ਼ਨ ਦਾ ਕੰਮ ਵੀ ਸਿੱਖਿਆ ਉੱਥੇ, ਉਹ ਵੀ ਨਿੱਕੀ ਉਮਰ 'ਚ ਸਿੱਖ ਲਿਆ ਸੀ।
ਅੱਛਾ, ਇਲੈਕਟ੍ਰੀਸ਼ਨ ਦਾ ਘਰਾਂ ਦਾ, ਬਿਜਲੀ ਦਾ?
ਹਾਂਜੀ ਹਾਂਜੀ।
ਹਾਂ ਸਹੀ ਹੈ, ਜਾਣੀ ਕੰਮ ਆਉਂਦਾ ਵੀ ਤੁਹਾਨੂੰ ਇਹ ਵੀ।
ਹਾਂਜੀ ਹਾਂਜੀ।
ਹਾਂ
ਇੱਥੇ ਤਾਂ ਨਹੀਂ ਆਉਂਦਾ, ਇੱਥੇ ਥੋੜ੍ਹਾ ਜਿਹਾ ਫਰਕ ਆ, ਇੱਥੇ ਬਿਜਲੀ ਦਾ ਹੈ ਨਾ ਉੱਤੇ, ਪਰ ਇੰਡੀਆ ਕਰ ਲਈਦਾ ਆ।
ਹਾਂ, ਇੱਥੇ ਫਰਕ ਹੈ। ਹਾਂ ਹਾਂ, ਹੋਰ ਕੰਮ ਕਿਹੜਾ ਕੀਤਾ ਸੀ ਉੱਥੇ?
ਫਿਰ ਮੈਂ ਕੰਡਕਟਰੀ ਵੀ ਕੀਤੀ ਭਾਅ ਜੀ।
ਉਹ ਤਾਂ ਮੈਨੂੰ ਪਤਾ।
ਹਾਂਜੀ, ਵਿੱਚੇ ਡਰਾਈਵਰੀ ਕੀਤੀ ਆ।
ਕੰਡਕਟਰ ਵੀ।
ਰੰਗ ਕਰਨ ਵੀ ਚੱਲ ਜੀਦਾ ਸੀਗਾ ਬਥੇਰੇ।
ਯਾਨੀ ਕਿ ਕੰਮ ਜੇ ਉੱਥੇ ਵੀ ਇੰਡੀਆ ਵੀ ਕੋਈ ਕੰਮ ਮਿਲਿਆ, ਛੱਡਿਆ ਨਹੀਂ।
ਨਹੀਂ, ਕੁਛ ਨਹੀਂ ਛੱਡਿਆ ਭਾਜੀ।
ਤਾਂ ਵਧੀਆ।
ਘਰ ਦਾ ਕੰਮ ਵੀ ਸਾਰਾ ਕਰ ਲਈਦਾ, ਕਣਕ ਵੀ ਵੱਢ ਲਈਦੀ ਸੀ, ਝੋਨਾ ਵੀ ਵੱਢ ਲਈਦਾ, ਝਾੜ ਵੀ ਲਈਦਾ ਸੀਗਾ। ਕਣਕ ਘਰ ਦੀ ਸਾਰੀ ਖੇਤੀ, ਹਾਂਜੀ।
ਹਾਂ, ਘਰ ਦੀ ਖੇਤੀ ਵੀ ਕਰਦੇ ਸੀ? ਆਪ ਹੀ ਕਰਦੇ ਸੀ?
ਮੈਂ ਆਪ ਹੀ ਕਰਦਾ, ਜਿੰਨੀ ਕੁ ਥੋੜ੍ਹੀ ਸੀ, 2-2.5 ਖੇਤ ਖੇਤਦੇ ਹੁੰਦੇ ਸੀਗੇ ਜਾਂ ਕੱਖ ਹੋ ਜਾਣਾ ਝੋਨੇ 'ਚ, ਆਪ ਹੀ ਕਰਨਾ।
ਹਾਂ,
ਨਹੀਂ ਕਦੀ ਨਹੀਂ ਭਈਆ ਲਵਾਇਆ ਸੀਗਾ, ਖਾਦ ਆਪ ਪਾਉਣੀ, ਆਪ ਹੀ ਕੰਮ।
ਆਪ ਘਰ ਦਾ ਵੀ ਕੰਮ ਆਪ ਕਰਨਾ ਤੇ ਬਾਹਰ ਵੀ ਕੰਮ ਕੋਈ ਛੱਡਿਆ ਨਹੀਂ।
ਨਾ, ਕਦੀ ਬੰਦਾ ਨਹੀਂ ਲਾਇਆ ਸੀ ਦਿਹਾੜੀ 'ਤੇ।
ਚਲੋ ਵਧੀਆ ਗੱਲ ਹੈ ਫਿਰ।
ਫਿਰ ਬਾਕੀ ਜਦੋਂ ਫਿਰ ਨਹੀਂ ਕੋਈ ਕੰਮ ਹੁੰਦਾ ਸੀਗਾ ਫਿਰ ਮੈਂ
ਨਹੀਂ ਹੁਣ ਕਈਆਂ ਦਾ ਇਹ ਸਵਾਲ ਹੋ ਜਾਂਦਾ ਨਾ ਵੀ ਕਹਿਣਾ ਇੱਥੇ ਕੰਮ ਨਹੀਂ ਹੋਇਆ ਵੀ ਬਾਹਰ ਜਾਣਾ ਪਿਆ।
ਨਹੀਂ, ਮੈਂ ਆਉਣਾ ਹੀ ਨਹੀਂ ਚਾਹੁੰਦਾ ਸੀ, ਮੈਂ ਸੱਚੀ ਗੱਲ ਹੈ ਭਾਜੀ।
ਹਾਂ, ਬਾਪੂ ਨੇ ਜਿੱਦ ਨਾਲ ਭੇਜਿਆ ਹੈ।
ਹੁਣ ਕਦੀ ਬੰਦਾ ਨਹੀਂ ਲਵਾਇਆ ਸੀਗਾ ਦਿਹਾੜੀ 'ਤੇ।
ਉੱਥੇ ਚੱਕਰ ਇਹ ਹੁੰਦਾ ਕਿਹੜਾ ਫਲਾਣੇ ਨੇ ਕੋਠੀ ਪਾ ਲਈ, ਪੁੱਤ ਜਾ ਫੀ ਬਣੀ ਆ।
ਨਾ ਆਪਾਂ ਕਿਸੇ ਕਿਸੇ ਵੱਲ ਦੇਖ ਕੇ ਨਹੀਂ ਆਪਾਂ ਬਾਹਰ ਆਏ ਹੈਗੇ ਵੀ ਫਲਾਣੇ ਨੇ ਕੋਠੀ ਪਾਈ, ਉਹ ਉਹਦੀ ਕਿਸਮਤ, ਉਹ ਆਪਣੀ ਉਹਦੀ ਕਿਸਮਤ ਆ, ਉਹ ਆਪਣੀ ਮਿਹਨਤ ਨਾਲ ਉੱਥੇ ਗਿਆ ਆ।
ਹਾਂ, ਬਿਲਕੁਲ। ਹਰ ਬੰਦਾ ਜਿਹੜਾ ਆਪਣੀ ਕਿਸਮਤ ਆਪ ਲਗਾ ਕੇ ਆਉਂਦਾ।
ਮੈਂ ਆਪਣੀ ਮਿਹਨਤ ਨਾਲ ਜਾਣਾ ਚਾਹੁੰਦਾ ਸੀਗਾ, ਮੈਂ ਕਿਸੇ ਵੱਲ ਦੇਖ ਕੇ ਨਹੀਂ ਜਾਣਾ ਚਾਹੁੰਦਾ ਸੀਗਾ।
ਹਾਂ,
ਜੋ ਵੀ ਹੋਵੇ ਆਪਣੀ ਮਿਹਨਤ ਦਾ ਹੋਵੇ, ਹਜੇ ਤੱਕ ਵੀ ਉਹੀ ਕਹਿੰਦਾ।
ਨਹੀਂ ਜਿੱਦਾਂ ਤੁਸੀਂ ਕਹਿੰਦੇ ਵੀ 9 ਲੱਖ ਦੇ ਵਿੱਚ ਆਏ ਆ ਤੇ 4 ਲੱਖ 4.5 ਲੱਖ 'ਚ ਗੱਲ ਹੋਈ ਸੀ, ਉਹ ਕੀ ਗੱਲ ਬਣੀ?
ਉਹ ਪਹਿਲਾਂ ਪੇਪਰ ਕਹਿੰਦੇ ਆ ਕਿ ਇੰਨੇ 'ਚ ਭਰਨੇ ਆ, ਉਹ ਨਿਕਲੇ ਨਹੀਂ ਉਹ, ਪਤਾ ਨਹੀਂ ਮੈਨੂੰ ਕਿਹੜੀ ਗੇਮ ਕੀਤੀ।
ਅੱਛਾ। ਹਾਂ
ਫਿਰ ਡੈਡੀ ਹੋਣਾਂ ਨਾਲ ਗੱਲ ਕੀਤੀ, ਭਾਜੀ ਨਾਲ, ਕਿਉਂਕਿ ਮੇਰਾ ਭਾਈਆ ਸੀਗਾ, ਅਤੇ ਉਹਨਾਂ ਨੂੰ ਕਹਿ ਤਾ ਜੀ ਹੁਣ 9 ਲੱਖ ਰੁਪਈਆ ਜੋ ਪੇਪਰ ਨਿਕਲਿਆ ਆ, ਹੁਣ 9 ਲੱਖ ਰੁਪਈਆ ਲੈਣਾ, ਜੇ ਤੂੰ ਨਹੀਂ ਲੈਣਾ ਫਿਰ ਸਾਡੀ ਰਿਸ਼ਤੇਦਾਰੀ ਖਰਾਬ ਹੁੰਦੀ, ਕਿਉਂਕਿ ਉਹ ਮੇਰੇ ਰਿਸ਼ਤੇਦਾਰੀ ਗਾਂਹ ਭਾਜੀ ਦੇ ਨਾਲ ਰਿਸ਼ਤੇਦਾਰੀ ਸੀਗੀ, ਇਸ ਕਰਕੇ ਮੈਨੂੰ ਪੈਸੇ ਦੇਣੇ ਪਏ।
ਹਾਂ ਹਾਂ, ਹੋ ਜਾਂਦਾ, ਸਾਡੇ ਨਾਲ ਖੁਦ ਹੋਇਆ ਇਹ ਚਾਂਸ। ਦੇਣੇ ਪੈਂਦੇ, ਰਿਸ਼ਤੇਦਾਰੀਆਂ ਵਿੱਚ ਪੈ ਜਾਂਦੀਆਂ।
ਮੈਂ ਕਿਹਾ ਮੈਂ ਆਪਣੀ ਭੈਣ ਭਰਾ ਨਹੀਂ ਖਰਾਬ ਕਰਨੇ।
ਸਾਨੂੰ ਵੀ ਦੇਣੇ ਪਏ ਪੈਸੇ ਤਾਂ, ਸਾਨੂੰ ਵੀ ਕਿਸੇ ਦਾ ਸੀਗਾ ਇੱਦਾਂ, ਸਾਡੇ ਆਪਣੇ ਦਾ ਸੀਗਾ ਤੇ ਸਾਨੂੰ ਵੀ 2-2.5 ਲੱਖ, 2 ਲੱਖ ਰੁਪਈਆ, ਪਤਾ ਨਹੀਂ ਕਿੰਨਾ ਰੁਪਈਆ ਭਰਨਾ ਪਿਆ।
ਹਾਂ ਇੱਦਾਂ। ਹੂੰ। ਚਲੋ ਉਹਨਾਂ ਨੇ ਲਾਏ, ਮੇਰੇ ਭੈਣ ਭਰਾ ਨੇ ਲਾਏ ਆ, ਇੱਦਾਂ ਹੇਠ ਉੱਤਾ ਕਰਕੇ ਭਰਾਵਾ।
ਚਲੋ ਚਲੋ ਸਾਥ ਵੀ ਦਿੱਤਾ ਵਾ ਭੈਣ ਭਰਾਵਾਂ ਨੇ।
ਨਹੀਂ, ਉਹਨਾਂ ਨੇ ਸਾਥ ਵੱਧ ਦਿੱਤਾ। ਚਲੋ ਉਹ ਵੀ ਨਹੀਂ ਚਾਹੁੰਦਾ ਸੀਗਾ ਤੂੰ ਇਟਲੀ ਜਾਵੇਂ, ਪਰ ਭਾਈ ਆ ਪਤਾ ਨਹੀਂ ਕਿਹੜੀ ਕਿਸਮਤ ਇੱਥੇ ਲੈ ਆਈ।
ਹਾਂ, ਅੱਛਾ, ਭਾਈਆ ਭਾਈਆ। ਹਾਂ, ਚਲੋ ਵਧੀਆ ਹੈਗਾ ਇੱਥੇ ਦਾ।
ਨਹੀਂ, ਉਹ ਕਹਿੰਦਾ ਮੇਰੇ ਕੋਲ ਆਵੇਂ ਤੂੰ, ਕਿਉਂਕਿ ਉਹਦੀ ਮੇਰੀ ਬਣਦੀ ਬਹੁਤ ਸੀਗੀ।
ਅੱਛਾ, ਉਹ ਕਿਹੜੀ ਜਗ੍ਹਾ? ਉਹ ਕਿਹੜੀ ਜਗ੍ਹਾ?
ਆਸਟ੍ਰੇਲੀਆ।
ਆਸਟ੍ਰੇਲੀਆ 'ਚ। ਹਾਂ, ਸਹੀ ਹੈ, ਸਹੀ ਹੈ। ਪਰ ਦਾਣਾ ਪਾਣੀ ਇੱਥੇ ਦਾ ਸੀ ਨਾ, ਵੀ ਜਿੱਥੇ ਦਾ ਦਾਣਾ ਪਾਣੀ ਹੁੰਦਾ ਉੱਥੇ ਖਿੱਚ ਕੇ ਲਿਆਉਂਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਯਾਰੀ ਦੋਸਤੀ ਬਾਰੇ ਕੁਝ ਕਹਿਣਾ ਹੋਵੇ,
ਯਾਰੀ ਦੋਸਤੀ ਦਾ ਕੀ ਕਹਿ ਸਕਦੇ ਹਾਂ, ਯਾਰ ਮੇਰਾ ਬੈਠਾ ਮੇਰੇ ਸਾਹਮਣੇ ਹੈਂ, ਹੈ ਨਾ।
ਕਿਉਂਕਿ ਅੱਜ ਕੱਲ੍ਹ ਤਾਂ ਹੀ ਮੈਂ ਗੱਲ ਕੀਤੀ।
ਯਾਰ ਦੋਸਤੀ ਦਾ ਬਸ ਇੱਕ ਹੁਣ ਇੱਕ ਜੂਆ ਜਿਹਾ ਹੀ ਆ ਬਸ, ਜਿਹੜਾ ਖੜ੍ਹਾ ਆ ਆਪਣੇ ਨਾਲ ਉਹ ਖੜ੍ਹਾ ਆ, ਨਹੀਂ ਤਾਂ ਬਸ ਟਾਈਮ ਪਾਸ ਹੀ ਆ ਜੀ।
ਕਿੱਦਾਂ ਮਤਲਬ? ਬਹਿ ਗਿਆ ਜਿਹੜਾ ਬਹਿ ਗਿਆ। ਯਾਰੀ ਮਤਲਬ ਦੀ ਹੋ ਗਈ ਅੱਜ ਕੱਲ੍ਹ ਨਾ, ਬਹੁਤਿਆਂ ਦੀ ਯਾਰੀ ਮਤਲਬ ਦੀ ਹੋ ਗਈ।
ਮਤਲਬ ਦੀ ਹੋ ਗਈ, ਬਹੁਤ ਹੀ ਹੋ ਗਈ।
ਕਦੇ ਸੋਚਿਆ ਸੀ ਕੋਈ ਬੰਦਾ ਇੱਦਾਂ ਵੀ ਯਾਨੀ ਕਿ?
ਮੇਰੇ ਤਾਂ ਇੱਥੇ ਬਥੇਰੇ ਯਾਰ ਸੀਗੇ, ਹਜੇ ਤੱਕ ਵੀ ਹੈਗੇ ਆ, ਪਰ ਹੁਣ ਜਿਹਨਾਂ ਨਾਲ ਵਿਗੜ ਗਈ ਆ, ਵਿਗੜੀ ਤਾਂ ਨਹੀਂ ਹੈਗੀ ਬਸ।
ਹਾਂ, ਹੂੰ। ਕਈ ਵਾਰੀ ਕਹਿੰਦਾ ਬਿਨਾਂ ਮਤਲਬ ਤੋਂ, ਯਾਨੀ ਕਿ ਬਿਨਾਂ ਕਿਸੇ ਗੱਲ ਤੋਂ ਬੰਦਾ ਦੂਰ ਹੋ ਜਾਂਦਾ। ਮੈਂ ਸੋਚਦਾ ਵੀ ਸਭ ਤੋਂ ਵੱਡਾ ਬੰਦੇ ਨੂੰ ਪਰੇਸ਼ਾਨੀ ਇਸ ਚੀਜ਼ ਦੀ ਹੁੰਦੀ ਆ।
ਜਿੱਦਾਂ ਹੁਣ ਮੰਨ ਲਾ ਵੀ ਆਪਣੀ ਹੁਣ ਆਪਾਂ ਤਕਰੀਬਨ 25 ਸਾਲ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ ਨਾ, 20-25 ਸਾਲ ਤੋਂ ਜਾਣਦੇ ਹਾਂ ਆਪਾਂ ਇੱਕ ਦੂਜੇ ਨੂੰ।
ਸਾਲੇ ਨਾ। ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ,
ਅਚਾਨਕ ਬੰਦਾ ਇੱਕ ਸਾਈਡ ਤੇ ਹੋ ਜਾਏ ਦੋਵਾਂ ਚੋਂ, ਹਨਾ, ਤੇ ਫੇਰ ਬੰਦੇ ਨੂੰ ਥੋੜ੍ਹਾ ਜਿਹਾ ਯਾਰ ਕੋਈ ਗੱਲ ਵੀ ਨਹੀਂ ਹੋਈ ਤੇ ਪਾਸੇ ਵੀ ਹੋ ਗਿਆ,
ਬਿਲਕੁਲ ਜੀ। ਪਤਾ ਨਹੀਂ ਕਿ ਜਾਂ ਤਾਂ ਉਹ ਚਾਹੁੰਦੇ ਆ ਕਿ ਮਤਲਬ ਕਿ ਇੱਕ ਅੱਗੇ ਨਾ ਵਧੇ, ਵੀ ਹਮੇਸ਼ਾ ਮੇਰੇ ਅੱਗੇ ਹੱਥ ਫੈਲਾਉਂਦਾ ਰਹੇ, ਮਤਲਬ
ਇਹ ਹੋ ਸਕਦਾ ਜਾਂ ਤੇ ਮੈਂ ਇਹ ਸੋਚਦਾ ਨਾ ਕਿ ਬੰਦਾ ਜਿਹੜਾ ਅੱਗੇ ਚੱਲ ਗਿਆ ਉਹ ਸੋਚਦਾ ਹੁੰਦਾ ਇਹ ਮੈਂ ਤੋਂ ਪਿੱਛੇ ਰਹਿ ਗਿਆ, ਹੁਣ ਪਿੱਛੇ ਰਹਿਣ,
ਪਿੱਛੇ ਰਹਿ, ਉਹੀ ਮਤਲਬ ਹੋ ਗਿਆ ਨਾ ਵੀ ਇਹ ਮੈਨੂੰ ਨਹੀਂ ਲੋੜ ਹੈ ਕਿ ਇਹਨਾਂ ਨੂੰ ਲੋੜ ਹੈਗੀ, ਮੇਰੇ ਪਿੱਛੇ ਆਪੇ ਹੀ ਆਉਣ, ਮੈਨੂੰ ਕੋਈ ਫੋਨ ਕਰਨ ਦੀ ਮਤਲਬ ਕੋਈ ਕੁਛ ਨਹੀਂ ਹੈਗੀ, ਇਹਨਾਂ ਨੂੰ ਲੋੜ ਆ ਇਹ ਆਪੇ ਹੀ ਆਉਣ।
ਹਨਾ, ਵੀ ਮੈਨੂੰ ਇਹਨਾਂ ਤੱਕ ਲੋੜ ਨਹੀਂ। ਹਾਂ, ਆਪੇ ਆਉਣ। ਹਾਂ, 9 ਲੱਖ ਰੁਪਈਆ ਲਾ ਕੇ ਆਏ ਤੁਸੀਂ, ਤੇ ਕਿੰਨੇ ਕੁ ਚਿਰ 'ਚ ਪੈਸੇ ਪੂਰੇ ਹੋ ਗਏ?
ਹਾਂਜੀ। ਹੋ ਪੈਸੇ ਭਰਾਵਾ ਹਜੇ ਤੱਕ ਨਹੀਂ ਲੱਥੇ ਮੇਰੇ, ਭੈਣ ਭਰਾ ਨੇ ਮੇਰੇ ਪੈਸੇ ਨਹੀਂ ਲਏ, ਹਜੇ ਤੱਕ ਦੇਣੇ ਹੀ ਆ।
ਹਾਂ, ਪੈਸੇ ਕਦੇ ਵੀ ਨਹੀਂ ਲੈਂਦੇ ਨਾ।
ਨਾ,
ਮੈਂ ਵੀ ਇਹ ਗੱਲ ਸੋਚ ਲੈਂਦਾ ਹੁੰਦਾ ਕਿ ਪੈਸਾ ਉਹ ਕਦੇ ਨਹੀਂ ਲੈਂਦਾ।
ਪੈਸਾ ਕਦੇ ਨਹੀਂ ਲੈਂਦਾ, ਜੇ ਪੈਸੇ ਲੱਥ ਗਏ ਬਸ ਤਾਂ।
ਮੰਨ ਲਓ ਆਪਾਂ ਜੇ ਵੈਸੇ ਮੈਂ ਵੀ ਉਹੀ ਗੱਲ ਕਰਨ ਲੱਗਾ ਸੀਗਾ ਵੀ ਜੇ ਮੰਨ ਲਓ ਆਪਾਂ ਕਿਸੇ ਨੇ ਆਪਣੀ ਉਸ ਸਮੇਂ 'ਚ ਹੈਲਪ ਕੀਤੀ, ਆਪਾਂ ਭਾਵੇਂ ਪੈਸਾ ਉਹ ਮੋੜ ਵੀ ਦਿੰਦੇ ਆ, ਪਰ ਉਹ ਅਹਿਸਾਨ ਕਿੱਦਾਂ ਮੋੜਾਂਗੇ, ਹਨਾ ਹਨਾ।
ਹਾਂਜੀ, ਨਾ ਕਦੀ ਨਹੀਂ ਲੈਂਦਾ ਭਾਜੀ ਪੈਸਾ ਨਹੀਂ ਕਦੇ।
ਯਾਨੀ ਕਿ ਇਹੀ ਕਹਿਣ ਦਾ ਮਤਲਬ ਹੁੰਦਾ ਕਿ ਉਹ ਪੈਸਾ ਕਦੇ ਨਹੀਂ ਲਾ ਸਕਦਾ ਬੰਦਾ ਨਾ।
ਹਾਂਜੀ ਹਾਂਜੀ, ਕਦੇ ਨਹੀਂ ਲੈਂਦਾ ਨਾ। ਤੁਸੀਂ ਉਹ ਕਰਜ਼ਾ ਕਦੇ ਨਹੀਂ ਦੇ ਸਕਦਾ ਜੋ ਤੁਹਾਡੇ ਨਾਲ ਉਸ ਟਾਈਮ ਬੰਦਾ ਖੜਾ ਹੋ ਗਿਆ।
ਹਾਂ, ਇਹ ਤਾਂ ਗੱਲ ਹੈ,
ਹਾਂ, ਮੈਂ ਕਦੀ ਭੁੱਲਿਆ ਵੀ ਨਹੀਂ ਅੱਜ ਤੱਕ, ਭਾਵੇਂ ਕਿਸੇ ਨੇ 10 ਰੁਪਈਏ ਵੀ ਦਿੱਤੇ ਆ, ਮੈਨੂੰ 100 ਕਰਕੇ ਮੋੜਤਾ ਹੋਊਗਾ, ਪਰ ਕਦੀ ਭੁੱਲਿਆ ਨਹੀਂ।
ਭੁੱਲਣਾ ਚਾਹੀਦਾ ਵੀ ਨਹੀਂ। ਜੇ ਭੁੱਲ ਗਿਆ, ਜੇ ਮੰਨ ਲਓ ਭੁੱਲ ਵੀ ਗਿਆ ਤਾਂ ਫਿਰ ਤਾਂ ਸਾਰੀ ਖੇਡ ਹੀ ਖਤਮ ਹੋ ਗਈ।
ਫਿਰ ਫਾਇਦਾ ਕੀ ਆ, ਉਹ ਆਪਾਂ ਕਿਸੇ ਨੂੰ ਯਾਦ ਨਹੀਂ ਕਰ ਸਕਦੇ।
ਤੇ ਕਿੱਦਾਂ ਲੱਗੀਆਂ ਫਿਰ ਗੱਲਾਂ ਬਾਤਾਂ ਤੁਹਾਨੂੰ?
ਬਹੁਤ ਵਧੀਆ ਭਾਜੀ,
ਮੈਂ ਸੋਚਿਆ ਸੀਗਾ, ਮੈਂ ਕਿਹਾ ਭਾਜੀ ਨਾਲ ਗੱਲਬਾਤ ਕਰਨੀ ਆ। ਅਸੀਂ ਪਹਿਲਾਂ ਵੀ ਇੱਕ ਦੋ ਵਾਰ ਕੋਸ਼ਿਸ਼ ਜ਼ਰੂਰ ਕੀਤੀ ਸੀਗੀ ਵੀਡੀਓ ਬਣਾਉਣ ਦੀ, ਕਾਮਯਾਬ ਨਹੀਂ ਹੋਈ।
ਪਰ ਕਾਮਯਾਬ ਨਹੀਂ ਹੋਏ।
ਫਿਰ ਮੈਂ ਕਿਹਾ ਜਦੋਂ ਭਾਜੀ ਨੂੰ ਮਿਲੇ, ਭਾਜੀ ਦੇ ਕੋਲ ਪਹੁੰਚੇ, ਫਿਰ ਜਾ ਕੇ ਗੱਲਬਾਤ ਕਰਨੀ ਆ।
ਹਾਂਜੀ,
ਇਹ ਹੁਣ ਸੁਣਨ ਵਾਲੇ ਦੱਸਣਗੇ ਵੀ ਕਿੱਦਾਂ ਲੱਗੀਆਂ ਸਾਡੀਆਂ ਗੱਲਾਂ ਬਾਤਾਂ, ਕਿੱਦਾਂ ਦੀ ਸਾਡੀ ਦਾਸਤਾਨ।
ਚਲੋ ਕਿਸੇ ਨੂੰ ਗਲਤ ਲੱਗੇ ਮੈਂ ਕਹਿ ਨਹੀਂ ਸਕਦਾ, ਪਰ ਇਹ ਸੱਚ ਆ।
ਹਾਂ, ਸੱਚ ਆ ਅਸੀਂ।
ਸ਼ਾਇਦ ਮੇਰੇ ਆਪਣੇ ਕੋਈ ਦੋਸਤ ਸੁਣੂਗਾ ਉਹਨੂੰ ਬੁਰਾ ਲੱਗੇ, ਪਰ ਉਹ ਸੋਚ ਕੇ ਦੇਖਿਓ ਕਿ ਹਾਂ ਕਿ ਮੈਂ ਕੋਈ ਗਲਤ ਗੱਲ ਨਹੀਂ ਕਹੀ।
ਹਾਂ ਹਾਂ, ਹੋ ਸਕਦਾ। ਹਾਂ, ਅਸੀਂ ਅੱਜ ਵੀ ਉੱਥੇ ਖੜੇ ਆ, ਉੱਥੇ ਹੀ ਖੜੇ ਆ ਜਿੱਥੇ ਅੱਜ ਤੋਂ 20-25 ਸਾਲ ਪਹਿਲਾਂ ਖੜੇ ਸੀ।
ਅਸੀਂ ਉੱਥੇ ਹੀ ਖੜ੍ਹੇ ਹਾਂ, ਭਾਵੇਂ ਜਦੋਂ ਮਰਜ਼ੀ ਆ ਕੇ ਉਹ ਬੁਲਾ ਲੈਣਾ, ਪਹਿਲਾਂ ਖੜ੍ਹੇ। ਇਹ ਭਰਾ ਆਪਣਾ ਹੁਣ 20-25 ਸਾਲ ਪੁਰਾਣੇ ਯਾਰ ਹੀ ਆ, ਹੈਂ, ਇਹਨੂੰ ਪਤਾ ਹੀ ਆ ਸਾਡੇ ਬਾਰੇ।
ਅਸੀਂ ਅੱਜ ਵੀ ਉੱਥੇ ਹੀ ਖੜੇ ਆ। ਹਨਾ।
ਅੱਜ ਵੀ ਸਾਡਾ ਲੈਣ ਦੇਣ ਹੈਗਾ, ਕਿਉਂ ਭਾਜੀ?
ਲੈਣ ਦੇਣ ਦੀ ਨਹੀਂ ਗੱਲ ਕਰਦਾ।
ਨਹੀਂ ਗੱਲ ਕਰਦੇ ਆ, ਬੰਦੇ ਦਾ ਵਿਗੜਦਾ ਤਾਂ ਆ,
ਹਾਂ, ਲੈਣ ਦੇਣ ਜ਼ਿੰਦਗੀ 'ਚ ਚੱਲ ਰਹਿੰਦਾ, ਜ਼ਿੰਦਗੀ 'ਚ ਲੈਣ ਦੇਣ ਚੱਲਦਾ ਰਹਿਣਾ ਚਾਹੀਦਾ।
ਵਿਗੜਦੀ ਤਾਂ ਆ ਬੰਦੇ ਦੀ।
ਹਾਂ, ਵੈਸੇ ਗੱਲ ਕਰਦਾ ਸੀ, ਅੱਜ ਵੀ ਉੱਥੇ ਹੀ ਖੜੇ ਆ ਜਿੱਥੇ 20 ਸਾਲ ਪਹਿਲਾਂ ਖੜੇ ਸੀ, ਹਨਾ।
ਉੱਥੇ ਹੀ ਖੜ੍ਹੇ ਆ, ਬਿਲਕੁਲ ਜੀ ਬਿਲਕੁਲ।
ਜੇ ਅੱਜ ਵੀ ਕੋਈ ਸਾਨੂੰ ਆਪਣਾ ਕੋਈ ਆਵਾਜ਼ ਮਾਰਦਾ ਹੈ ਨਾ, ਤਾਂ ਆਪਾਂ ਉੱਥੇ ਹੀ ਆ, ਆਏ ਆ।
ਹਾਂਜੀ, ਨਹੀਂ ਜੇ ਆਵਾਜ਼ ਮਾਰਦਾ ਫੇਰ ਆਪਾਂ ਭੱਜ ਕੇ ਜਾਈਦਾ।
ਮੈਂ ਉਹੀ ਕਹਿੰਦਾ ਆਏ ਲੈ।
ਹਾਂ ਆਏ ਲੈ, ਸਹੀ ਗੱਲ ਹੈ।
ਤੇ ਚਲੋ ਸਹੀ ਆ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤੇ ਦੱਸਿਓ ਫਿਰ ਕਿੱਦਾਂ ਗੱਲਾਂ ਬਾਤਾਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਓਕੇ ਜੀ।